ਹਾਂਜੀ, my name is Lovleen Kaur.
ਹਾਂ, ਕੀ ਕਹਿਣਾ ਚਾਹੁੰਦੇ ਹੋ, ਗੁਰੂ ਨਗਰੀ ਅੰਮ੍ਰਿਤਸਰ 'ਚ ਬਾਰਿਸ਼ ਹੋ ਰਹੀ ਹੈ, ਮੌਸਮ ਬਹੁਤ
ਹਾਂਜੀ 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 ਬਹੁਤ ਵਧੀਆ ਲੱਗ ਰਿਹਾ ਕਿ ਬਾਰਿਸ਼ ਹੋ ਰਹੀ ਹੈ। ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਹਿਊਮਸ ਹੋਇਆ ਸੀਗਾ, ਗਰਮੀ ਬਹੁਤ ਜ਼ਿਆਦਾ ਸੀਗੀ। ਮਤਲਬ ਕਿ ਕਈ ਮਤਲਬ ਕਿ ਗਰਮੀ ਕਰਕੇ ਜਿੱਦਾਂ ਬੇਹੋਸ਼ ਵੀ ਹੋ ਜਾਂਦੇ ਨੇ ਹੈ ਨਾ, ਹੁਣ ਉਹਨਾਂ ਨੂੰ ਕਾਫੀ ਰਾਹਤ ਮਿਲ ਰਹੀ ਹੈ, ਮਤਲਬ ਕਿ ਠੰਡਕ ਮਹਿਸੂਸ ਹੋ ਰਹੀ ਹੈ। ਕਈ ਇਸ ਚੀਜ਼ ਨੂੰ ਕਾਫੀ ਇੰਜੋਏ ਵੀ ਕਰ ਰਹੇ ਨੇ, ਕਈ ਘੁੰਮਣ ਜਾ ਰਹੇ ਨੇ, ਕਦੀ ਬਾਹਰ ਆਉਂਦੇ ਨੇ, ਹਵਾ ਲੈਂਦੇ ਪਏ ਨੇ ਹੈ ਨਾ। ਉਸ ਚੀਜ਼ ਨੂੰ ਉਹਨਾਂ ਨੂੰ ਬ ਕਾਫੀ ਰਾਹਤ ਮਿਲਦੀ ਪਈ ਨੇ ਇਸ ਚੀਜ਼ 'ਤੇ। ਹਾਂਜੀ।
ਵਾਤਾਵਰਨ ਕਿੰਨਾ, ਕਿਉਂਕਿ ਪਸ਼ੂ ਪੰਛੀ ਜਿਹੜੇ ਆ ਉਹਨਾਂ ਨੂੰ।
ਹਾਂਜੀ ਹਾਂਜੀ ਉਹਨਾਂ ਨੂੰ ਵੀ ਕਾਫੀ ਕਾਫੀ ਬਹੁਤ ਵਧੀਆ ਲੱਗ ਰਿਹਾ ਉਹਨਾਂ ਨੂੰ ਵੀ ਜਿਸ ਹਿਸਾਬ ਨਾਲ ਜੀ, ਕਿਉਂਕਿ ਜੇਕਰ ਸਾਨੂੰ ਵਧੀਆ ਲੱਗ ਰਿਹਾ, ਉਹਨਾਂ ਨੂੰ ਤਾਂ ਓਬਵੀਅਸਲੀ ਵਧੀਆ ਲੱਗੂਗਾ ਹੈ ਨਾ। ਉਹ ਵੀ ਗਰਮੀ ਵਿੱਚ ਇੱਧਰ ਉੱਧਰ ਕਿਵੇਂ ਕਰ ਸਕਦੇ, ਹੁਣ ਉਹਨਾਂ ਨੂੰ ਪਾਣੀ ਵੀ ਮਿਲ ਸਕਦਾ ਹੈ ਹੈ ਨਾ। ਕਾਫੀ ਮਤਲਬ ਕਿ ਵਧੀਆ ਮੌਸਮ ਚੱਲ ਰਿਹਾ ਹੈ।
ਹਾਂਜੀ ਭਾਜੀ, ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ, ਬਾਰਿਸ਼ ਹੋ ਰਹੀ ਹੈ ਅੰਮ੍ਰਿਤਸਰ?
ਹਾਂਜੀ ਜੀ, ਮੇਰਾ ਨਾਮ ਲਖਵਿੰਦਰ ਸਿੰਘ ਹੈ, ਮੈਂ ਅੰਮ੍ਰਿਤਸਰ ਤੋਂ ਹੀ ਹਾਂ। ਹਾਂਜੀ, ਇਹ ਦਸ ਪੰਦਰਾਂ ਦਿਨ ਤੋਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ, ਪਰ ਇਹ ਹੈ ਕਿ ਥੋੜ੍ਹਾ ਚਾਰ ਪੰਜ ਦਿਨ ਹੋ ਗਏ ਆ, ਮੀਂਹ ਬਹੁਤ ਪੈ ਰਿਹਾ, ਬਹੁਤ ਰਾਹਤ ਹੋਈ ਲੋਕਾਂ ਨੂੰ। ਇੰਨਾ ਹੁੰਮਸ ਹੁੰਦਾ ਕੋਈ ਹਿਸਾਬ ਨਹੀਂ, ਪਰ ਮੀਂਹ ਬਹੁਤ ਪੈ ਗਿਆ। ਬਹੁਤ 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 ਰਾਹਤ, ਥੋੜ੍ਹੇ ਮਾੜਾ ਠੰਡਾ ਹੋਇਆ ਥੋੜ੍ਹਾ ਜਿਹਾ ਜੀ।
ਲੱਗਦਾ ਰਾਹਤ ਮਿਲੀ ਗਰਮੀ ਤੋਂ?
ਹਾਂਜੀ।
ਇੰਜੋਏ ਵੀ ਕਰਦੇ ਨਜ਼ਰ ਆ ਰਹੇ ਲੋਕੀ ਕਿਉਂਕਿ ਬਾਰਿਸ਼ ਹੋਈ ਆ।
ਇਹ ਬਾਰਿਸ਼ ਦੇ ਵਿੱਚ ਇੰਜੋਏ ਸਾਰੇ ਕਰਨੀ ਹੈ ਜੀ। ਹਾਂਜੀ, ਜਦੋਂ ਠੰਡਾ ਮੌਸਮ ਹੋ ਗਿਆ, ਸਾਰੇ ਘਰੋਂ ਬਾਹਰ ਨਿਕਲਣਾ ਜੀ। ਹਾਂਜੀ, ਬਾਕੀ ਬਹੁਤ ਠੰਡਾ ਹੋ ਗਿਆ ਇੱਥੇ।